ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਹਾਡ ਜੀ ਆਇਆਂ ਨੂੰ ਮੇਰੇ ਨਾਲ ਮੇਰੇ ਸਾਥੀ ਕੈਬਨਿਟ ਮਨਿਸਟਰ ਲਾਲ ਜੀ ਸੁਨਪਾਲ ਸਰ ਆ ਵਰਸਲ ਸਾਹਿਬ ਜਿਹੜੇ ਕਿ ਮੰਡੀ ਬੋਰਡ ਦੇ ਚੇਅਰਮੈਨ ਨੇ ਤੁਨ ਸਾਹਿਬ ਐਮ ਐਲ ਏ ਸਾਹਿਬ ਤਲਵੀਰ ਗਿਰਜੀ ਔਰ ਡਿੰਪੀ ਬਾਈ ਜੀ ਐਮ ਐਲ ਏ ਗਿੱਦੜਵਾ ਔਰ ਲਾਡੀ ਟੋਸ ਜੀ ਐਮ ਐਲ ਏ ਸਾਹਿਬ ਸਾਰੇ ਸਾਥੀ ਮੌਜੂਦ ਨੇ ਔਰ ਨਾਲ ਹੀ ਅੱਜ ਜਿਸ ਮਕਸਦ ਵਾਸਤੇ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਦਨ ਪਰ ਦਨ ਆਮ ਆਦਮੀ ਪਾਰਟੀ ਦੀਆਂ ਔਰ ਸਰਕਾਰ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਲੋਕ ਨੇ ਜੋ ਚੰਗੇ ਕਿਰਦਾਰ ਵਾਲੇ ਲੋਕ ਨੇ ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਰਦਾਰ ਹਰਪਾਲ ਸਿੰਘ ਜੀ ਜਿਹੜੇ ਕਿ ਬਲੌਕ ਸਮਤੀ ਦੇ ਮੈਂਬਰ ਨੇ ਕਾਂਗਰਸ ਪਾਰਟੀ ਵੱਲੋਂ ਔਰ ਜਿਨ੍ਹਾਂ ਨੇ ਇੰਡੀਪੈਂਡੈਂਟ ਤੌਰ ਦੇ ਉੱਪਰ ਨੋਮੀਨੇਸ਼ਨ ਫਾਈਲ ਕੀਤਾ ਸੀਗਾ ਤੇ ਅੱਜ ਉਹਨਾਂ ਨੇ ਆਪਣਾ ਨੋਮੀਨੇਸ਼ਨ ਵਿਦਡਰਾ ਕੀਤਾ ਸਾਡੇ ਉਮੀਦਵਾਰ ਸਹਨਵੀਰ ਸਿੰਘ ਸੰਧੂ ਜੀ ਦੇ ਫੇਵਰ ਦੇ ਵਿੱਚ ਉਹ ਸਾਡੇ ਨਾਲਲੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਔਰ ਮੈਂ ਸਮਝਦਾ ਕਿ ਜਦੋਂ ਚੰਗੇ ਕਿਰਦਾਰਾਂ ਵਾਲੇ ਲੋਕ ਲੋਕਾਂ ਦੇ ਚੁਣੇ ਹੋਏ ਲੋਕ ਔਰ ਸਾਫ਼ ਸਧਰੇ ਜਿਨ੍ਹਾਂ ਦੀ ਰਾਜਨੀਤੀ ਰਹੀ ਹੋਵੇ ਉਹ ਲੋਕ ਜਦੋਂ ਕੋਈ ਵੀ ਪਾਰਟੀ ਜੁਆਇਨ ਕਰਦੇ ਨੇ ਤੇ ਉਸ ਤੋਂ ਬੜਾ ਸਪਸ਼ਟ ਜ਼ਾਹਰ ਹੁੰਦਾ ਹੈ ਕਿ ਕਿਸ ਪਾਸੇ ਦੀ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ ਹਰਪਾਲ ਸਿੰਘ ਜੀਾਂ ਦੇ ਜੁਆਇਨ ਕਰਨ ਦੇ ਨਾਲ ਇਹਨਾਂ ਦੇ ਸਾਥੀਆਂ ਦੇ ਜੁਆਇਨ ਕਰਨ ਦੇ ਨਾਲ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ ਸਾਡੇ ਉਮੀਦਵਾਰ ਨੂੰ ਹੋਰ ਮਜ਼ਬੂਤੀ ਜਿਹੜੀ ਮਿਲੇਗੀ ਔਰ ਵੱਡੇ ਮਾਰਜਨ ਦੇ ਉੱਪਰ ਆਮ ਆਦਮੀ ਪਾਰਟੀ ਔਰ ਹੁਣ ਇਸੀ ਸੰਧੂ ਜੀ ਇਲੈਕਸ਼ਨ ਅਸੀਂ ਜਿੱਤਣ ਜਾ ਰਹੇ ਹਾਂ ਸੋ ਇੱਕ ਵਾਰ ਫੇਰ ਤੋਂ ਹਰਪਾਲ ਜੀ ਤੁਹਾਡਾ ਦੇਵਦਿਆਂ ਕਰਾਂਗੇ ਤੁਹ ਬਹੁਤ ਬਹੁਤ ਧੰਨਵਾਦ ਤੁਹਾਨੂੰ ਜੀ ਆਇਆਂ ਨੂੰ ਵੀ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ ਤਗੜੇ ਹੋ ਕੇ ਆਪਾਂ ਇਸੇ ਤਰੀਕੇ ਨਾਲ ਹਲਕੀ ਦੀ ਔਰ ਪਾਰਟੀ ਦੀ ਸੇਵਾ ਕਰੋ ਸਾਡੇ ਪਰਿਵਾਰ ਦਾ ਹਿੱਸਾ ਤੁਸੀਂ ਹੋ ਜਾਓ। ਬੋਲੇ ਸੋਨਹਾ ਸ੍ਰੀਆ ਕਾਲ। ਮੈਂ ਇੱਕ ਸਾਥੀ ਹਾਂ। ਜੈ ਜੈ ਭਾਰਤ। ਆਓ। ਆਓ। ਆਚਮਾ ਦੇ ਦੋ। ਠੀਕ ਹੈ। ਲਾਲ ਜੀ। ਚਲੋ। ਪਰ ਕਿ ਲੋਜੀ ਲੋਜੀ ਦਕਰ ਸਰ ਆਪਣਾ ਕੋਈ ਪਿੰਕ ਕਰਵਾ ਨਾਮ ਪਾਲ ਸਿੰਘ ਪਾਲ ਸਿੰਘ ਜੋਤੀ ਆਪਣੇ ਨਾਲ ਲੱਗੇ ਫਾਈਲ ਦਿੱਤੀ ਸੀ ਹਾਂ ਸਰ ਉਹ ਵਾਪਸ ਲਈ ਤੇ ਉਹਦੀ ਪਾਲਟੀ ਲਗਾ ਮਾ ਦੀ ਬਾਕੀ ਰਜਿਸਟਰੀ ਖਾਲੀ ਤੇ ਸਰ ਆਮ ਆਦਮੀ ਪਾਰਟੀ ਦੇ ਵਿੱਚ ਮੇਰੀ ਐਮਰ ਜੀ ਸਾਹਿਬ ਨਾਲ ਗੱਲ ਕੀਤੀ ਉਹਨਾਂ ਦੇ ਨਾਲ ਜਿਹੜੀ ਸੁਰਦੀ ਸੀ ਉਹਨਾਂ ਨੇ ਕਰਵਾਈ ਸੀ ਇੱਕ ਤੇ ਸ਼ਹਿਰ ਦੇ ਵਿੱਚ ਤਰਨਤਾਰਨ ਦੇ ਵਿੱਚ ਸਭ ਤੋਂ ਜਿਹੜੀ ਜ਼ਿਆਦਾ ਇੱਕ ਗੰਦਗੀ ਦਾ ਇੱਕ ਢੇਰ ਜਿਹੜੇ ਲੱਗੇ ਹੋਏ ਕੈਂਸਰ ਦੀ ਸਭ ਤੋਂ ਵੱਡੀ ਬਿਮਾਰੀ ਉਹਦੇ ਵਾਸਤੇ ਮੈਂ ਪ੍ਰਚਾਰ ਕੀਤਾ ਸੀ ਉਹਨਾਂ ਨੇ ਮੈਨੂੰ ਮਤਲਬ ਇਹ ਚੀਜ਼ ਪੂਰੇ ਵਿਸ਼ਵਾਸ ਨਾਲ ਦੱਾਈ ਆ ਵੀ ਆਪਾਂ ਜਦੋਂ ਐਮਐਲਏ ਬਣ ਜਾਗੇ ਇਹ ਸਾਰਾ ਪਿੰਨੋ ਜੋ ਸ਼ਹਿਰ ਦੀ ਸਫਾਈ ਦਾ ਮੁੱਦਾ ਵਾ ਇਹਨੂੰ ਸਾਫ਼ ਕਰਾਂਗੇ ਪਲੱਸ ਜੋ ਨਸ਼ਿਆਂ ਦਾ ਜੀ ਉਹਦੇ ਉੱਤੇ ਤੇ ਇੱਕ ਚੀਜ਼ ਮੈਂ ਜਿਹੜੀ ਪੂਰੀ ਸਾਡੀ ਟੀਮ ਬੈਠੀ ਹੋਈ ਆ ਆਮ ਆਦਮੀ ਪਾਰਟੀ ਦੀ ਇਨਾਂ ਦੀ ਵੀ ਪੂਰੀ ਕੋਸ਼ਿਸ਼ ਚੱਲ ਰਹੀ ਆ ਕਿ ਜੋ ਸੈਂਟਰ ਸਰਕਾਰ ਦੇ ਨਾਲ ਰਲ ਕੇ ਜੋ ਉਪਕੀਨ ਦੀ ਖੇਤੀ ਆ ਬਾਕੀ ਸੂਬਿਆਂ 'ਚ ਹੋ ਰਹੀ ਆ ਤੇ ਆਪਣੇ ਜਿਹੜਾ ਨਸ਼ੇ ਦੇ ਵਿੱਚ ਆ ਸਭ ਤੋਂ ਜ਼ਿਆਦਾ ਪੰਜਾਬ ਡੁੱਬਿਆ ਆ ਵਾ ਤੇ ਉਸ ਚੀਜ਼ ਨੂੰ ਹੀ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਬਹੁਤ ਕੋਸ਼ਿਸ਼ ਕਰ ਰਹੀ ਆ ਤੇ ਮੈਂ ਚਾਹੁੰਦਾ ਵੀ ਆਉਣ ਵਾਲੇ ਟਾਈਮ ਤੇ ਆਮ ਆਦਮੀ ਪਾਰਟੀ ਜੂਵੀ ਆ ਆਪਾਂ ਇਤਨਾ ਹੀ ਸਾਥ ਦਿਈਏ ਸਾਰੇ ਜਣੇ ਤੇ ਜੋ ਵੀ ਆਪਣੇ ਕੰਮ ਪੰਜਾਬ ਦੇ ਰੁਕੀਏ ਪੂਰੇ ਹੋਣਗੇ ਇਹੋ ਹੀ ਆਸ ਰੱਖਦੇ ਆ ਆਮ ਆਦਮੀ ਪਾਰਟੀ ਦੇ ਨਾਲ ਮੈਂ ਜਿਲ੍ਹੋਂ ਜੁੜਿਆ ਹਾਂ ਇਤਨੀ ਕਿਸੇ ਦਬਾਅ ਦੇ ਵਿੱਚ ਆ ਕੇ ਤੁਸੀਂ ਪਾਰਟੀ ਨੂੰ ਜਵਾਬ ਦਿੱਤਾ ਬਿਲਕੁਲ ਨਹੀਂ ਜੀ ਕਿਸੇ ਦਬਾਅ ਦੇ ਵਿੱਚ ਨਹੀਂ ਚਲੋ ਜੀ ਓਕੇ ਜੀ ਥੈਂਕ ਯੂ